ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੀਆਂ ਚਾਰ ਗੱਲਾਂ ਨੇ, ਉਹ ਕਿਹੜੀਆਂ ਚਾਰ ਗੱਲਾਂ ਜਿਹੜੀਆਂ ਆਪਾਂ ਕਦੇ ਵੀ ਕਿਸੇ ਦੇ ਨਾਲ ਸਾਂਝੀਆਂ ਨਹੀਂ ਕਰਨੀਆਂ, ਕਦੇ ਵੀ ਕਿਸੇ ਨੂੰ ਚਾਰ ਗੱਲਾਂ ਦੱਸਣੀਆਂ ਨਹੀਂ ਬਿਲਕੁਲ ਵੀ, ਜੇ ਜ਼ਿੰਦਗੀ ਨੂੰ ਵਧੀਆ ਢੰਗ ਦੇ ਨਾਲ ਬਤੀਤ ਕਰਨਾ। ਸੋ ਬਹੁਤ ਵਧੀਆ ਵੀਡੀਓ ਆ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸ਼ੁਰੂ ਕਰਦੇ ਹਾਂ ਦੋਸਤੋ। ਨੰਬਰ 1 ਤੇ ਆ ਗਿਆ, ਕਦੇ ਵੀ ਕਿਸੇ ਨੂੰ ਆਪਣੀ ਕਮਜ਼ੋਰੀ ਨਹੀਂ ਦੱਸਣੀ। ਬਹੁਤ ਹੀ ਤਜਰਬੇ ਵਾਲੀ ਗੱਲ ਆ ਦੋਸਤੋ, ਕਦੇ ਵੀ ਕਿਸੇ ਨੂੰ ਆਪਣੀ ਕਮੀ ਨਾ ਕਿਤੇ ਦੱਸ ਬੈਠੇ ਹੋ। ਕਦੇ ਵੀ ਕਿਸੇ ਨੂੰ ਆਪਣੀਆਂ ਕਮੀਆਂ ਜਦੋਂ ਤੁਸੀਂ ਦੱਸ ਬੈਠਦੇ ਹੋ, ਜਜ਼ਬਾਤੀ ਹੋ ਕੇ ਆਪਣੀਆਂ ਗੱਲਾਂ, ਅੰਦਰਲੇ ਭੇਦ ਦੱਸ ਬਹਿੰਦੇ ਹੋ, ਤਾਂ ਕਈ ਵਾਰ ਕੀ ਹੁੰਦਾ, ਅਜਿਹੇ ਇਨਸਾਨ ਤੁਹਾਡੀਆਂ ਗੱਲਾਂ, ਤੁਹਾਡੀਆਂ ਕਮੀਆਂ ਦਾ ਫਾਇਦਾ ਉਠਾ ਕੇ ਤੁਹਾਡੇ ਉੱਤੇ ਹੀ ਫਿਰ ਉਹ ਵਾਰ ਕਰਦੇ ਨੇ। ਤੁਹਾਡੀਆਂ ਕਮੀਆਂ ਦੇ ਉੱਤੇ ਨਿਸ਼ਾਨਾ ਬੰਨ੍ਹ ਕੇ ਤੁਹਾਡੀ ਕਮਜ਼ੋਰੀਆਂ ਦਾ ਫਾਇਦਾ ਉਠਾਉਂਦੇ ਨੇ। ਸੋ ਇਸ ਕਰਕੇ ਕਦੇ ਵੀ ਕਿਸੇ ਨੂੰ ਆਪਣੀਆਂ ਕਮੀਆਂ ਬਿਲਕੁਲ ਵੀ ਨਹੀਂ ਦੱਸਣੀਆਂ। ਜਿਹੜੇ ਲੋਕਾਂ ਨੇ ਇਹ ਠੇਡੇ ਖਾਧੇ ਹੋਣਗੇ, ਉਹ ਮੇਰੀਆਂ ਗੱਲਾਂ ਨਾਲ ਬਿਲਕੁਲ ਸਹਿਮਤ ਹੋਣਗੇ, ਤੇ ਜਿਨ੍ਹਾਂ ਨੇ ਇਹ ਹਲੇ ਠੇਡੇ ਖਾਧੇ ਨਹੀਂ ਨਾ, ਉਹ ਗੱਲਾਂ ਨੂੰ ਇਹ ਪੱਲੇ ਬੰਨ੍ਹ ਲਓ। ਨੰਬਰ 2 ਤੇ ਆ ਗਿਆ ਬੀਤੇ ਸਮੇਂ ਦੀਆਂ ਗਲਤੀਆਂ। ਕਈ ਵਾਰ ਕੀ ਹੁੰਦਾ ਕਿ ਆਪਣਾ ਜਿਹੜਾ ਪੁਰਾਣਾ ਸਮਾਂ ਲੰਘ ਚੁੱਕਿਆ ਹੁੰਦਾ, ਉਹਦੇ ਵਿੱਚ ਆਪਾਂ ਕਾਫੀ ਜ਼ਿਆਦਾ ਇਹੋ ਜਿਹੀਆਂ ਗਲਤੀਆਂ ਕਰ ਬਹਿੰਦੇ ਹਾਂ ਜਿਹੜੀਆਂ ਕਿ ਆਪਣੀ ਜ਼ਿੰਦਗੀ ਲਈ ਇੱਕ ਮੁਸੀਬਤ ਬਣ ਸਕਦੀਆਂ ਹੁੰਦੀਆਂ। ਪਰ ਅੱਜ ਦੇ ਸਮੇਂ ਵਿੱਚ ਆਪਾਂ ਆਪਣੀ ਜ਼ਿੰਦਗੀ ਨੂੰ ਸੁਧਾਰ ਲਿਆ ਹੁੰਦਾ, ਤੇ ਕਈ ਵਾਰ ਕੀ ਹੁੰਦਾ ਕਿ ਕਿਤੇ ਆਪਾਂ ਯਾਰਾਂ ਦੋਸਤਾਂ ਦੇ ਵਿੱਚ ਬੈਠੇ ਹੋਏ ਜਾਂ ਕਿਤੇ ਮਹਿਫਲ ਲੱਗੀ ਹੈ, ਉੱਥੇ ਬੈਠੇ ਚਾਹੇ ਤੁਸੀਂ ਹਾਸੇ ਮਜ਼ਾਕ ਦੇ ਵਿੱਚ ਹੀ ਉਹ ਪੁਰਾਣੀਆਂ ਗੱਲਾਂ ਯਾਦ ਕਰਕੇ, ਉਹਨਾਂ ਬੀਤੀਆਂ ਹੋਈਆਂ ਗੱਲਾਂ ਨੂੰ ਯਾਦ ਕਰਕੇ ਤੁਸੀਂ ਕੋਈ ਉਹਦੇ ਰਿਲੇਟਡ ਕੋਈ ਗੱਲ ਕਰਨ ਲੱਗ ਜਾਂਦੇ ਹੋ, ਤਾਂ ਉਹ ਗੱਲਾਂ ਭਾਵੇਂ ਕਿ ਸਾਹਮਣੇ ਵਾਲਾ ਬੰਦਾ ਤੁਹਾਡਾ ਯਾਰ ਦੋਸਤ ਆ, ਭਾਵੇਂ ਕੋਈ ਵੀ ਆ, ਜਦੋਂ ਤੁਸੀਂ ਕੋਈ ਗੱਲਾਂ ਮਹਿਫਲ ਦੇ ਵਿੱਚ ਬੈਠ ਕੇ ਪੁਰਾਣੀਆਂ ਯਾਦ ਕਰਦੇ ਹੋ, ਤਾਂ ਤੁਸੀਂ ਇੱਕ ਨੂੰ ਗੱਲ ਦੱਸਦੇ ਹੋ, ਇੱਕ ਤੋਂ ਫਿਰ ਗਾਹਾਂ ਗੱਲ ਹੋ ਜਾਂਦੀ ਆ, ਤੇ ਫਿਰ ਜਿਵੇਂ ਕਹਿੰਦੇ ਹੁੰਦੇ ਨਾ ਕਿ ਵਾਇਰਲ ਹੋਣਾ, ਫਿਰ ਉਹ ਜਿਹੜੀਆਂ ਤੁਹਾਡੀਆਂ ਪੁਰਾਣੀਆਂ ਗਲਤੀਆਂ ਨੇ ਕੀਤੀਆਂ ਹੋਈਆਂ ਪੁਰਾਣੇ ਸਮੇਂ ਦੇ ਵਿੱਚ, ਭਾਵੇਂ ਅੱਜ ਤੁਸੀਂ ਸੁਧਾਰ ਕਰ ਲਿਆ, ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਲਿਆ, ਪਰ ਜਦੋਂ ਤੁਸੀਂ ਉਹ ਪੁਰਾਣੀਆਂ ਗਲਤੀਆਂ ਕਿਸੇ ਦੇ ਸਾਹਮਣੇ ਗੱਲਾਂ ਕਰਦੇ ਹੋ, ਉਹ ਫਿਰ ਗੱਲਾਂ ਅੱਗੇ ਦੀ ਅੱਗੇ ਵਾਇਰਲ ਹੋ ਜਾਂਦੀਆਂ, ਜਿਹੜੀਆਂ ਕਿ ਵਾਇਰਲ ਹੋਈਆਂ ਗੱਲਾਂ ਤੁਹਾਡੀ ਅੱਜ ਦੀ ਜ਼ਿੰਦਗੀ ਨੂੰ ਬਰਬਾਦ ਕਰ ਸਕਦੀਆਂ ਨੇ, ਤੁਹਾਡੀ ਅੱਜ ਦੀ ਜ਼ਿੰਦਗੀ ਦੇ ਉੱਤੇ ਅਸਰ ਕਰ ਸਕਦੀਆਂ ਨੇ, ਤੁਹਾਡੇ ਘਰ ਦੇ ਵਿੱਚ ਕਲੇਸ਼ ਪਵਾ ਸਕਦੀਆਂ ਨੇ। ਕਈ ਵਾਰ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ। ਸੋ ਜਿਹੜੀਆਂ ਬੀਤੀਆਂ ਲੰਘ ਚੁੱਕੀਆਂ ਗੱਲਾਂ, ਉਹਨਾਂ ਤੇ ਮਿੱਟੀ ਪਾਓ। ਕਦੇ ਵੀ ਕਿਸੇ ਦੇ ਨਾਲ ਬੀਤੀਆਂ ਹੋਈਆਂ ਗੱਲਾਂ ਬਿਲਕੁਲ ਵੀ ਸ਼ੇਅਰ ਨਹੀਂ ਕਰਨੀਆਂ, ਭਾਵੇਂ ਕਿ ਤੁਹਾਡਾ ਕਿੰਨਾ ਹੀ ਜਿਗਰੀ ਦੋਸਤ ਹੋਵੇ, ਭਾਵੇਂ ਕਿੰਨਾ ਹੀ ਤੁਹਾਡਾ ਕੋਈ ਕਰੀਬੀ ਦਾ ਕੋਈ ਰਿਸ਼ਤਾ ਹੋਵੇ, ਜੋ ਕੁਝ ਵੀ ਮਰਜ਼ੀ ਹੋਵੇ, ਪਰ ਤੁਸੀਂ ਆਪਣੀਆਂ ਬੀਤੀਆਂ ਹੋਈਆਂ ਗੱਲਾਂ ਦੇ ਉੱਪਰ ਬਿਲਕੁਲ ਹੀ ਮਿੱਟੀ ਪਾ ਕੇ ਅੱਜ ਦੇ ਵਿੱਚ ਜਿਉਣ ਦੀ ਕੋਸ਼ਿਸ਼ ਕਰੋ। ਅੱਜ ਦੀ ਜੇ ਜ਼ਿੰਦਗੀ ਵਧੀਆ ਲੰਘਾ ਰਹੇ ਹੋ ਤਾਂ ਬਹੁਤ ਚੰਗੀ ਗੱਲ ਆ, ਕਦੇ ਵੀ ਪੁਰਾਣੀਆਂ ਗੱਲਾਂ ਨੂੰ ਫਰੋਲਿਓ ਨਾ। ਨੰਬਰ 3 ਤੇ ਆ ਗਿਆ ਜੀ, ਆਪਣੀ ਜ਼ਿੰਦਗੀ ਦਾ ਗੋਲ ਆ ਜਿਹੜਾ ਤੁਹਾਡਾ ਸੁਪਨਾ, ਉਹ ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ। ਇਹਦੇ ਪਿੱਛੇ ਹੁਣ ਕਈ ਕਾਰਨ ਹੁੰਦੇ ਆ ਕਿ ਆਪਾਂ ਕਿਉਂ ਨਹੀਂ ਕਿਸੇ ਨੂੰ ਆਪਣਾ ਜ਼ਿੰਦਗੀ ਦਾ ਗੋਲ ਦੱਸਣਾ ਚਾਹੀਦਾ। ਹੁਣ ਕਈ ਵਾਰ ਕੀ ਹੁੰਦਾ ਕਿ ਤੁਹਾਡੀ ਸੋਚ ਵੱਖਰੀ ਹੁੰਦੀ ਆ, ਤੁਹਾਡੀ ਸੋਚ ਵੱਖਰੀ ਹੁੰਦੀ ਆ, ਤੁਹਾਡੇ ਸੁਪਨੇ ਵੱਡੇ ਹੁੰਦੇ ਆ, ਮਤਲਬ ਕਿ ਤੁਸੀਂ ਬਹੁਤ ਕੁਝ ਸੋਚਿਆ ਹੁੰਦਾ ਤੇ ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਿਸੇ ਨੂੰ ਦੱਸਦੇ ਹੋ, ਵੱਖਰੀ ਸੋਚ ਰੱਖਦੇ ਹੋ, ਤਾਂ ਲੋਕ ਤੁਹਾਡੀਆਂ ਲੱਤਾਂ ਖਿੱਚਦੇ ਨੇ। ਲੱਤਾਂ ਮਤਲਬ ਜਿਹੜਾ ਆਪਾਂ ਦੇਸੀ ਭਾਸ਼ਾ ਵਿੱਚ ਕਹਿ ਦਿੰਦੇ ਹਾਂ ਕਿ ਲੱਤਾਂ ਖਿੱਚਣ ਲੱਗ ਜਾਂਦੇ ਨੇ ਕਿ ਕਿਤੇ ਇਹ ਅੱਗੇ ਨਾ ਲੰਘ ਜੇ, ਕਿਤੇ ਇਹ ਮੈਥੋਂ ਕਾਮਯਾਬ ਨਾ ਹੋ ਜੇ। ਮਤਲਬ ਐਦਾਂ ਦਾ ਕਈ ਲੋਕ ਬਿਹੇਵੀਅਰ ਕਰਦੇ ਨੇ। ਤੇ ਕਈ ਵਾਰ ਪਤਾ ਕੀ ਹੁੰਦਾ, ਜਦੋਂ ਤੁਸੀਂ ਕਿਸੇ ਨੂੰ ਆਪਣੀ ਜ਼ਿੰਦਗੀ ਦਾ ਗੋਲ ਦੱਸਦੇ ਹੋ ਕਿ ਮੈਂ ਐਂ ਕੰਮ ਕਰਨਾ, ਆਹ ਕਰਨਾ, ਤਾਂ ਲੋਕ ਪਤਾ ਕਈ ਕੀ ਕਹਿਣਗੇ ਦੇਖ ਕੇ? ਕਈ ਲੋਕ ਇਹ ਕਹਿੰਦੇ ਨੇ ਕਿ ਯਾਰ ਕਿਹੜੇ ਚੱਕਰਾਂ 'ਚ ਪੈ ਗਿਆ ਤੂੰ, ਇਹ ਕਿਹੜਾ ਕੰਮ ਕਰਨ ਲੱਗ ਗਿਆ, ਕਿੱਥੇ ਫਸ ਗਿਆ ਤੂੰ, ਤੈਨੂੰ ਇਹੋ ਜਿਹੇ ਕੰਮ ਕਰਨ ਦੀ ਕੀ ਲੋੜ ਸੀ। ਮਤਲਬ ਕਿ ਕਾਫੀ ਜ਼ਿਆਦਾ ਜਿਹੜੇ ਲੋਕ ਆ ਉਹ ਇਹ ਨਹੀਂ ਕਹਿੰਦੇ ਕਿ ਬਹੁਤ ਵਧੀਆ, ਸ਼ਾਬਾਸ਼, ਮਿਹਨਤ ਕਰਦਾ ਤੂੰ ਕਰ, ਚੰਗੇ ਕੰਮ ਨੂੰ ਵੀ ਨਹੀਂ ਜਰਦੇ। ਮਤਲਬ ਜੇ ਕੋਈ ਵਧੀਆ ਕੰਮ ਕਰਦਾ ਨਾ, ਉਹਨੂੰ ਵੀ ਦੇਖ ਕੇ ਜਰਦੇ ਨਹੀਂ। ਇਹ ਕਹਿਣਗੇ ਕਈ ਲੋਕ ਕਿ ਕਿੱਥੇ ਫਸ ਗਿਆ ਤੂੰ, ਇਹ ਕਿਹੜੇ ਚੱਕਰਾਂ 'ਚ ਪੈ ਗਿਆ, ਇਹ ਕੰਮ ਦਾ ਤੈਨੂੰ ਕੀ ਫਾਇਦਾ, ਕਿਉਂ ਐਵੇਂ ਆਪਣਾ ਸਮਾਂ ਬਰਬਾਦ ਕਰਦਾ। ਮਤਲਬ ਕਈ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਨੇ ਜਿਹਦੇ ਨਾਲ ਫਿਰ ਜਿਹੜੇ ਮਿਹਨਤ ਵਾਲੇ ਹੁੰਦੇ ਆ, ਨੌਜਵਾਨ ਹੁੰਦੇ ਆ ਜਾਂ ਕੋਈ ਵੀ ਕਹਿ ਲਓ, ਜਿਹੜਾ ਬੰਦਾ ਉਹ ਕੰਮ ਕਰਨ ਲੱਗਿਆ ਹੁੰਦਾ, ਉਹਦੇ ਵਿੱਚੋਂ ਕੁਝ ਪਰਸੈਂਟ ਲੋਕ ਫਿਰ ਨੈਗੇਟਿਵ ਹੋ ਜਾਂਦੇ ਆ। ਮਤਲਬ ਜਿਹੜਾ ਆਪਣੀ ਮਿਹਨਤ ਕਰਨੀ ਹੁੰਦੀ ਆ ਉਹਨੂੰ ਛੱਡ ਦਿੰਦੇ ਆ, ਉਹ ਗੱਲਾਂ ਤੇ ਸੋਚਣ ਲੱਗ ਜਾਂਦੇ ਆ। ਕਈ ਲੋਕਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਉਹ ਉਹਨਾਂ ਦੇ ਵਿੱਚ ਘਰ ਕਰ ਜਾਂਦੀਆਂ ਕਿ ਮੈਨੂੰ ਐਂ ਕਿਵੇਂ ਕਿਸੇ ਨੇ ਕਹਿਤਾ। ਤੇ ਕਈ ਲੋਕ ਹੁੰਦੇ ਜਿਹੜੇ ਮਿਹਨਤ ਕਰਦੇ ਰਹਿੰਦੇ ਆ, ਕਿਸੇ ਦੀਆਂ ਗੱਲਾਂ ਦੀ ਬਿਲਕੁਲ ਵੀ ਪਰਵਾਹ ਨਹੀਂ ਕਰਦੇ। ਇਸ ਕਰਕੇ ਤੁਸੀਂ ਆਪਣਾ ਜ਼ਿੰਦਗੀ ਦਾ ਗੋਲ ਦੱਸੋ ਹੀ ਨਾ ਕਿਸੇ ਨੂੰ ਵੀ, ਮਤਲਬ ਕਿਸੇ ਨੂੰ ਕੋਈ ਦੱਸਣ ਦੀ ਗੱਲ ਲੋੜ ਹੀ ਨਹੀਂ। ਤੁਸੀਂ ਆਪਣਾ ਕੰਮ ਕਰਕੇ ਦਿਖਾਓ। ਜੇ ਤੁਹਾਡੇ ਵਿੱਚ ਜਜ਼ਬਾ ਵਾ, ਤੁਹਾਡੇ ਵਿੱਚ ਮਿਹਨਤ ਕਰਨ ਦਾ ਹੁਨਰ ਪ੍ਰਮਾਤਮਾ ਨੇ ਤੁਹਾਨੂੰ ਬਖਸ਼ਿਆ, ਤਾਂ ਮਤਲਬ ਤੁਸੀਂ ਉਹ ਕੰਮ ਨੂੰ ਪਹਿਲਾਂ ਪੂਰਾ ਕਰ ਲਓ, ਆਪਣੇ ਸੁਪਨੇ ਨੂੰ ਪੂਰਾ ਕਰਕੇ ਦਿਖਾਓ, ਤਾਂ ਕਿ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗੇ ਕਿ ਹੈ ਇਹਦੀ ਸੋਚ ਇੰਨੀ ਵੱਡੀ ਸੀ, ਇਹ ਇੱਥੇ ਤੱਕ ਪਹੁੰਚ ਗਿਆ। ਕਿਸੇ ਨੂੰ ਵੀ ਕੁਝ ਦੱਸਣ ਦੀ ਲੋੜ ਨਹੀਂ ਹੁੰਦੀ। ਤੁਸੀਂ ਆਪਣੀ ਮਿਹਨਤ ਦੇ ਨਾਲ, ਆਪਣੇ ਟੀਚੇ ਦੇ ਨਾਲ ਉਹਨਾਂ ਸੁਪਨਿਆਂ ਨੂੰ ਪੂਰਾ ਕਰੋ, ਤਾਂ ਕਿ ਬਾਅਦ ਵਿੱਚ ਪਤਾ ਲੱਗੇ ਕਿ ਇਹਦੇ ਵਿੱਚ ਇੰਨੀ ਵੱਡੀ ਕਾਬਲੀਅਤ ਸੀ, ਇਹ ਇਸ ਟੀਚੇ ਤੇ ਪਹੁੰਚ ਕਿਵੇਂ ਗਿਆ। ਸੋ ਇਸ ਕਰਕੇ ਕਦੇ ਵੀ ਆਪਣੀ ਜ਼ਿੰਦਗੀ ਦਾ ਗੋਲ ਕਿਸੇ ਦੇ ਨਾਲ ਵੀ ਬਿਲਕੁਲ ਸਾਂਝਾ ਨਹੀਂ ਕਰਨਾ, ਭਾਵੇਂ ਕਿ ਅੱਗੇ ਵਾਲਾ ਕੋਈ ਵੀ ਹੋਵੇ। ਚੌਥਾ ਪੁਆਇੰਟ ਆ ਜੀ, ਘਰ ਦਾ ਕਲੇਸ਼, ਤੁਹਾਡਾ ਪਰਿਵਾਰਕ ਮਸਲਾ, ਤੁਹਾਡਾ ਕੋਈ ਪਰਿਵਾਰ ਦੇ ਵਿੱਚ ਕਲੇਸ਼ ਚੱਲ ਰਿਹਾ, ਪਤੀ ਪਤਨੀ ਦੇ ਨਾਲ ਕੋਈ ਤੁਹਾਡਾ ਕੋਈ ਗੱਲਬਾਤ ਨੂੰ ਲੈ ਕੇ ਮਾੜਾ ਮੋਟਾ ਝਗੜਾ ਹੋਇਆ, ਇਦਾਂ ਦੀ ਕੋਈ ਵੀ ਗੱਲਬਾਤ, ਕੋਈ ਵੀ ਘਰ ਦਾ ਕਲੇਸ਼, ਘਰ ਦੀ ਕੋਈ ਵੀ ਘਟਨਾ ਕਦੇ ਵੀ ਕਿਸੇ ਦੇ ਨਾਲ ਬਾਹਰ ਸਾਂਝੀ ਨਾ ਕਰੋ। ਇਹ ਘਰ ਦਾ ਮਸਲਾ ਘਰ ਵਿੱਚ ਬੈਠ ਕੇ ਹੀ ਸੁਲਝਾ। ਹੁਣ ਇੱਥੇ ਕਈ ਲੋਕ ਕਹਿਣਗੇ, ਜੇ ਹੁਣ ਅਸੀਂ ਕਿਸੇ ਦੇ ਨਾਲ ਬਾਹਰ ਗੱਲ ਹੀ ਨਹੀਂ ਕਰਾਂਗੇ ਤਾਂ ਸਾਡੇ ਘਰ ਦਾ ਕਲੇਸ਼ ਕਿਵੇਂ ਨਿਬੜੂ? ਹੁਣ ਤੁਸੀਂ ਭਲਾ ਇਹ ਦੱਸੋ ਕਿ ਕਈ ਵਾਰ ਘਰਾਂ ਵਿੱਚ ਮਾੜੇ ਮੋਟੇ ਕਲੇਸ਼ ਹੁੰਦੇ ਆ, ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ, ਕਿ ਤੁਸੀਂ ਘਰ ਵਿੱਚ ਬੈਠ ਕੇ ਨਿਬੇੜ ਨਹੀਂ ਸਕਦੇ? ਤੁਹਾਡੀਆਂ ਇਹੋ ਜਿਹੀਆਂ ਕਿਹੜੀਆਂ ਕਿਰਪਾਨਾਂ ਚੱਲੀਆਂ ਹੋਈਆਂ ਕਿ ਘਰ ਦਾ ਮਸਲਾ ਤੁਹਾਡਾ ਘਰ ਵਿੱਚ ਨਿਬੜਦਾ ਨਹੀਂ? ਤੁਸੀਂ ਪਿਆਰ ਦੇ ਨਾਲ, ਜੇ ਦੋ ਜਣੇ ਤੱਤੇ ਸੁਭਾਅ ਦੇ ਨੇ, ਦੋ ਜਣੇ ਤੁਹਾਡੀ ਗੱਲ ਮੰਨ ਹੀ ਨਹੀਂ ਰਹੇ, ਤਾਂ ਤੁਸੀਂ ਸ਼ਾਂਤ ਹੋ ਜਾਓ, ਇੱਕ ਜਣਾ ਸ਼ਾਂਤ ਹੋ ਜਾਓ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। 100 ਦੇ ਵਿੱਚੋਂ 70% ਮਸਲੇ ਜ਼ਰੂਰ ਹੱਲ ਹੋ ਸਕਦੇ ਆ, ਜੇ ਚਾਰ ਜਣਿਆਂ ਵਿੱਚੋਂ ਇੱਕ ਜਣਾ ਠੰਡੇ ਸੁਭਾਅ ਦੇ ਨਾਲ ਉਸ ਗੱਲ ਨੂੰ ਨਿਬੇੜਨ ਦੀ ਕੋਸ਼ਿਸ਼ ਕਰੇ। ਪਰ ਜੇ ਹੁਣ ਸਾਹਮਣੇ ਵਾਲੇ ਨੇ ਕਹਿਣਾ ਕਿ ਨਹੀਂ ਵੀ ਮੈਂ ਵੀ ਨਹੀਂ ਇਦਾਂ ਕਰ ਸਕਦਾ, ਦੂਜਾ ਕਹਿੰਦਾ ਨਾ ਬਈ ਮੈਂ ਵੀ ਇਦੂੰ ਘੱਟ ਨਹੀਂ, ਜੇ ਹੁਣ ਦੋਨਾਂ ਚੋਂ ਕਿਸੇ ਨੇ ਦਬਣਾ ਹੀ ਨਹੀਂ, ਫਿਰ ਨਹੀਂ ਕਲੇਸ਼ ਖਤਮ ਹੋਣਾ। ਫਿਰ ਭਾਵੇਂ ਤੁਸੀਂ ਬਾਹਰਲੇ ਨੂੰ ਵੀ ਕਿਸੇ ਨੂੰ ਦੱਸ ਦਿਓ, ਫਿਰ ਤਾਂ ਉਹਦਾ ਹੱਲ ਹੀ ਕੋਈ ਨਹੀਂ। ਇਸ ਕਰਕੇ ਇੱਕ ਜਣੇ ਨੂੰ ਸਮਝਣ ਦੀ ਲੋੜ ਹੁੰਦੀ ਹੈ ਤੇ ਦੂਜੇ ਨੂੰ ਫਿਰ ਸਮਝਾਉਣ ਦੀ ਲੋੜ ਹੁੰਦੀ ਹੈ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਜੇ ਘਰ ਦੀ ਗੱਲ ਘਰ ਵਿੱਚ ਬੈਠ ਕੇ ਨਿਬੇੜ ਲਓ ਤਾਂ ਬਹੁਤ ਵਧੀਆ ਗੱਲ ਹੁੰਦੀ ਆ। ਪਰ ਜੇ ਫਿਰ ਵੀ ਤੁਸੀਂ ਕਿਸੇ ਤੋਂ ਬਾਹਰ ਪੁੱਛਣਾ, ਤੁਹਾਡਾ ਕੋਈ ਇਹੋ ਜਿਹਾ ਯਾਰ ਦੋਸਤ, ਰਿਸ਼ਤੇਦਾਰ, ਮਿੱਤਰ ਕੋਈ ਸਮਝਦਾਰੀ ਵਾਲਾ ਹੈਗਾ ਅੱਜ ਦੇ ਸਮੇਂ ਵਿੱਚ, ਜੇ ਤੁਹਾਨੂੰ ਲੱਗਦਾ ਕਿ ਸਾਡੇ ਘਰ ਦੇ ਮਸਲੇ ਦਾ ਹੱਲ ਕਰ ਸਕਦਾ, ਤੁਹਾਡੇ ਘਰ ਦੇ ਮਸਲੇ ਨੂੰ ਨਿਬੇੜ ਸਕਦਾ, ਜੇ ਤੁਹਾਨੂੰ ਲੱਗਦਾ ਅੱਜ ਦੇ ਸਮੇਂ ਵਿੱਚ ਤੁਹਾਡਾ ਕੋਈ ਐਦਾਂ ਦਾ ਕਰੀਬੀ ਹੈਗਾ ਵਾ, ਤਾਂ ਤੁਸੀਂ ਬਹੁਤ ਕਿਸਮਤ ਵਾਲੇ ਹੋ ਜੇ ਤੁਹਾਡਾ ਕੋਈ ਕਰੀਬੀ ਐਦਾਂ ਦਾ ਹੈਗਾ ਜਿਹੜਾ ਤੁਹਾਡੇ ਮਸਲੇ ਨੂੰ ਹੱਲ ਕਰ ਸਕਦਾ। ਨਹੀਂ ਤਾਂ ਅੱਜ ਦੀ ਕੌੜੀ ਸੱਚਾਈ ਹੈ ਇਹ ਕਿ ਜੇਕਰ ਤੁਸੀਂ ਆਪਣੇ ਘਰ ਦਾ ਕਲੇਸ਼, ਆਪਣੇ ਘਰ ਦੀ ਗੱਲ ਬਾਹਰ ਕਿਸੇ ਦੇ ਨਾਲ ਸਾਂਝੀ ਕਰਦੇ ਹੋ, ਤਾਂ ਕਈ ਲੋਕ ਇਹੋ ਜਿਹੇ ਨੇ ਜਿਹੜੇ ਤੁਹਾਡੇ ਘਰ ਦੇ ਕਲੇਸ਼ ਦਾ, ਤੁਹਾਡੇ ਘਰ ਦਾ ਜਲੂਸ ਕੱਢ ਕੇ ਰੱਖ ਦੇਣ। ਸੋ ਆਪਣੇ ਘਰ ਦਾ ਜਲੂਸ ਆਪ ਨਾ ਕਢਵਾਓ। ਕਦੇ ਵੀ ਕਿਸੇ ਨੂੰ ਆਪਣੇ ਘਰ ਦੀਆਂ ਗੱਲਾਂ ਬਾਰੇ ਜ਼ਿਆਦਾ ਦੱਸਣ ਦੀ ਲੋੜ ਨਹੀਂ। ਆਪਣੇ ਭੇਦ ਕਦੇ ਵੀ ਨਾ ਕਿਸੇ ਨੂੰ ਦੇਵੋ। ਇਹ ਕੋਈ ਬਾਹਲੀ ਸਿਆਣੀ ਗੱਲ ਨਹੀਂ ਹੈ ਜੇ ਤੁਸੀਂ ਆਪਣੇ ਘਰ ਦੀਆਂ ਗੱਲਾਂ, ਆਪਣੇ ਘਰ ਦੇ ਭੇਦ ਕਿਸੇ ਦੇ ਨਾਲ ਬਾਹਰ ਸਾਂਝੇ ਕਰਦੇ ਹੋ, ਕਿਉਂਕਿ ਕਈ ਲੋਕ ਇਹੋ ਜਿਹੇ ਹੁੰਦੇ ਨੇ, ਤੁਹਾਡੇ ਜਿਹੜੇ ਘਰ ਦਾ ਭੇਦ ਆ, ਤੁਸੀਂ ਕਿਤੇ ਉਹਦੇ ਨਾਲ ਗੱਲ ਕਰ ਲਈ ਤਾਂ ਉਹ ਸਾਰੇ ਕਿਤੇ ਫਿਰ ਵਾਇਰਲ ਕਰ ਦਿੰਦੇ ਨੇ, ਉਹ ਗੱਲ ਨੂੰ ਸਾਰੇ ਕਿਤੇ ਫੈਲਾ ਦਿੰਦੇ ਨੇ, ਜਿਹਦੇ ਕਾਰਨ ਤੁਹਾਡਾ ਬਹੁਤ ਜ਼ਿਆਦਾ ਜਲੂਸ ਨਿਕਲ ਸਕਦਾ। ਸੋ ਆਪਣੇ ਜਲੂਸ ਕਢਵਾਉਣ ਤੋਂ ਬਚਣ ਦੀ ਕੋਸ਼ਿਸ਼ ਕਰੋ, ਆਪਣੇ ਘਰਾਂ ਦੇ ਮਸਲੇ ਆਪਣੇ ਘਰ ਦੇ ਵਿੱਚ ਹੀ ਨਿਬੇੜਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਇਹ ਸੀ ਉਹ ਚਾਰ ਗੱਲਾਂ ਜਿਹੜੀਆਂ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਦੇ ਨਾਲ ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ। ਸੋ ਇਹਨਾਂ ਗੱਲਾਂ ਦੇ ਉੱਪਰ ਅਮਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਜੇ ਕੋਈ ਗੱਲ ਤੁਹਾਨੂੰ, ਤੁਸੀਂ ਮੇਰੀ ਕਿਸੇ ਗੱਲ ਨਾਲ ਅਸਹਿਮਤ ਹੋ, ਤਾਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸਾਰੇ ਦੋਸਤ ਮਿੱਤਰਾਂ ਦਾ ਧੰਨਵਾਦ ਜੀ।